ਸਤਿ ਸ਼੍ਰੀ ਅਕਾਲ ਜੀ, welcome ਆ ਤੁਹਾਡਾ ਅੱਜ ਦੇ ਵਲੌਗ 'ਚ। ਕਾਫੀ ਟਾਈਮ ਬਾਅਦ ਆਉਣ ਲੱਗੇ ਆ ਵਲੌਗ 'ਚ ਤੇ ਅੱਜ ਚੱਲੇ ਧਾਰਾਂ ਕੱਢਣ। ਚੱਲ ਫੜ ਡੋਲ ਸਿੱਧਕ, ਫੜ ਲਾ, ਚੱਲ ਚੱਲੀਏ। ਹਾਂ, ਵਲੌਗ ਵਾਹਵਾ ਟਾਈਮ ਹੋ ਗਏ ਬੰਦ ਕੀਤੇ ਸੀ ਤੇ ਆਪਾਂ ਆਖਿਆ ਚੱਲ ਕਰਦੇ ਆ ਸ਼ੁਰੂ। ਤੇ ਅੱਜ ਆਪਾਂ ਲੱਗੇ ਆ ਆਪਣੀ ਜਿਹੜੀ ਘਰ ਦੀ ਗਾਈ ਸੂਈ ਨਾ ਸਾਹੀਵਾਲ, ਉਹਦੀ ਧਾਰ ਕੱਢਣ ਲੱਗੇ ਆ ਤੇ ਕਾਕਾ ਸਾਡਾ ਨਾਲ ਆ। ਇਹ ਰੋਜ਼ ਸਵੇਰੇ ਇੱਦਾਂ ਨਾਲ ਹੀ ਆਉਂਦੀ ਆ ਸਿੱਧਕ। ਆ ਜਾ, ਆ ਜੋ। ਹਾਂ, ਵੱਛੀ ਕਿੱਥੇ ਆ? ਆ ਇੱਧਰ ਵੱਛੀ। ਵਾਹਿਗੁਰੂ। ਚਲੋ ਅੰਦਰ, ਅੰਦਰ ਚਲੋ, ਮੈਂ ਆ ਗਿਆ। ਚਲੋ ਅੰਦਰ ਆ ਜਾਓ, ਆ ਜਾਓ, ਆ ਜਾਓ, ਆ ਜਾ ਅੰਦਰ। ਵੱਛੀ ਕਿੱਥੇ? ਆ ਜਾ, ਵੱਛੀ ਕਿੱਥੇ? ਵੱਛੀ ਕਿੱਥੇ? ਵੱਛੀ, ਓਹੋ, ਆਉਂਦੇ ਡੇ ਪਈ। ਲਿਆ ਲਿਆ, ਸਾਫ਼ ਕਰ ਦੇ, ਸਾਫ਼ ਕਰ ਦੇ। ਓ ਹੋ ਹੋ ਹੋ, ਹੌਲੀ ਧਿਆਨ ਨਾਲ ਨਾ ਉਹ। ਚੱਲ ਕੋਈ ਨੀ। ਹੜ। ਸਵੇਰੇ ਥੋੜਾ ਜਿਹੀਆਂ ਧਾਰਾਂ ਜਿਹੜੀਆਂ ਲੇਟ ਹੋ ਜਾਂਦੀਆਂ, ਠੰਡ ਠੁੰਡ ਕਰਕੇ ਲੇਟ ਉੱਠੀਦਾ, ਸ਼ਾਮਾਂ ਨੂੰ ਟਾਈਮ ਨਾਲ ਕੱਢ ਲਈਦੀ। ਤੇ ਹੁਣ ਆਹ ਤੁਹਾਨੂੰ ਗਾਈ ਚੈੱਕ ਕਰਾਉਣੀ ਆਪਾਂ। ਸਾਹੀਵਾਲ ਨਸਲਾਂ ਦੇ ਗਰਮ ਹੁੰਦੀ ਆ ਤੇ ਆਪਾਂ ਤੁਹਾਨੂੰ ਚੈੱਕ ਕਰਾਉਂਦੇ ਕਿੰਨੀ ਕੁ ਗਰਮ ਆ। ਇੱਧਰ ਆਓ, ਚੈੱਕ ਕਰਾਓ ਵੀ ਗਾੜੀ ਕੋਈ ਤੂੜੀ ਨਹੀਂ, ਕੋਈ ਪੱਠਾ ਨਹੀਂ, ਕੋਈ ਭਾੜਾ ਨਹੀਂ ਪਾਉਣਾ ਆਪਾਂ, ਉਦਾਂ ਹੀ ਆ। ਕੋਈ ਤੂੜੀ ਨਹੀਂ, ਕੋਈ ਪੱਠਾ ਨਹੀਂ, ਕੋਈ ਵੰਡ ਨਹੀਂ ਪਾਉਣਾ, ਬਸ ਬਸ ਬੰਦ ਕਰਕੇ ਫਲੈਸ਼ ਔਨ ਕਰ ਲਾ। ਉਹ ਫਲੈਸ਼ ਬੰਦ ਸੀ ਤਾਂ ਕਰਕੇ ਥੋੜਾ ਜਿਹਾ ਚੱਕਰ ਜਿਹਾ ਪੈ ਗਿਆ ਤੇ ਵੀਡੀਓ ਬੰਦ ਕਰਨੀ ਪਈ। ਤੇ ਚੈੱਕ ਕਰੋ, ਖੁੱਲੀ ਖਾਲੀ ਆ, ਪੱਠੇ ਪੁੱਠੇ ਨਹੀਂ ਆ ਤੇ ਨਾ ਹੀ ਵੰਡ ਪਾਇਆ ਆਪਾਂ। ਵੱਛੀ ਗਾੜੀ ਬੰਨੀ ਆ ਤੇ ਸਾਹੀਵਾਲਾਂ ਦੇ ਗਰਮ ਆ ਤੇ ਚੈੱਕ ਕਰਿਓ ਕਿੰਨੇ ਕੁ ਗਰਮ ਆ। ਲੋ, ਵਾਹਿਗੁਰੂ। ਵੱਛੀ ਵੀ ਥੱਲੇ ਨਹੀਂ ਛੱਡਦੇ ਅਸੀਂ। ਦੋ ਗਾਈਆਂ ਤੇ ਦੋਵਾਂ ਦੀ ਵੱਛੀ ਅਸੀਂ ਥੱਲੇ ਨਹੀਂ ਛੱਡਦੇ, ਨਿਆਣਾ ਥੱਲੇ ਨਹੀਂ ਛੱਡਦੇ, ਲਾਈਆਂ ਨਹੀਂ ਥੱਲੇ। ਏਦਾਂ ਪਸਮ ਪੈਂਦੀਆਂ, ਏਦਾਂ ਚੋ ਲਈਦੀਆਂ, ਨਾ ਕੋਈ ਭਾੜਾ ਤੇ ਨਾ ਕੋਈ ਗੱਲ, ਨਾ ਕੋਈ ਬਾਤ। ਵੰਡ ਪਾਈਦਾ, ਪੱਠੇ ਪਾਈਦੇ ਆ, ਬਾਅਦ ਚ ਪਾਈਦੇ ਚੋ ਕੇ। ਆਦਤ ਨਹੀਂ ਬਣਾਈ ਇਹਨਾਂ ਦੀ ਵੀ ਵੰਡ ਤੇ ਜਾਂ ਭਾੜੇ ਤੇ, ਤੇ ਨਾ ਹੀ ਬੱਚੇ ਦੇ। ਠੀਕ ਹੈ ਜੀ।
ਹੁਣ ਚੋ ਕੇ ਤੁਹਾਨੂੰ ਤੇ ਚੈੱਕ ਕਰਾਉਂਦੇ ਆ, ਵਿੱਚੋਂ ਦੇ ਛੋੜ ਲਵਾਂਗੇ। ਤੇ ਬਾਕੀ ਸਿਦਕ, ਵੱਛੀ ਕਿੱਥੇ ਆ? ਵੱਛੀ ਕਿੱਥੇ? ਵੱਛੀ ਹੈਂ? ਕੀ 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 ਹੈਂ? ਚਲੋ ਮਿਲਦੇ ਆ ਤੁਹਾਨੂੰ ਅੱਧੇ ਜੇ ਚ ਛੋੜ। ਹਾਂਜੀ, ਚਵਾਈ ਕਰਤੀ ਆਪਾਂ ਸ਼ੁਰੂ, ਤੇ ਉਹ ਜੱਗ 'ਚ ਆਪਾਂ ਵੱਛੀ ਦਾ ਚੋ ਲਿਆ ਵਾ, ਉਹ ਵੀ ਥੱਲੇ ਨਿਆਣਾ ਪਾਉਂਦੇ ਨਹੀਂ। ਤੇ ਵੇਖੋ ਤੁਸੀਂ, ਆਖਿਆ ਪੈਰ ਵੀ ਪੁੱਟ ਜੇ, ਬੜੀ ਬਾਬੇ ਦੀ ਕਿਰਪਾ ਆ ਗਏ। ਤੇ ਇਹ ਗਾਈ ਉਦਾਂ ਫੋਰ ਸੇਲ ਆ, ਜੇ ਕਿਸੇ ਵੀਰ ਸੱਜਣ ਨੇ ਲੈਣੀ ਹੋਈ ਤੇ ਦੱਸ ਦਿਓ, ਰੇਟ ਜਾਇਜ਼ ਆ। ਵਪਾਰੀ ਦੇ ਆਏ ਸੀ ਤੇ ਵਪਾਰੀ ਅਸੀਂ ਭਜਾਏ ਵੀ ਆ। ਉਹ ਤੁਹਾਨੂੰ ਪਤਾ ਹੀ ਆ, ਉਹ ਮੁੱਕ ਦੇ ਭਾਅ ਆਂਦੇ ਆ ਵੀ ਗਾਈ ਮਿਲ ਜੇ ਹੈਂ, ਤੇ ਆਪਾਂ ਫਿਰ ਭਜਾਏ ਆ। ਤੇ ਦੁੱਧ ਦੱਧ ਤੁਹਾਨੂੰ ਚੈੱਕ ਕਰਾ ਦਿੰਦੇ ਆ ਬਾਕੀ। ਬਾਕੀ ਨਾ ਵੀਡੀਓ ਨਾਲ ਬਣੇ ਰਹੋ, ਠੀਕ ਆ। ਬਾਅਦ ਚ ਪਾਲੀ ਵੰਡ, ਵੰਡ ਬਾਅਦ ਚ ਪਾਲੀ ਤੂੰ। ਹਾਂ, ਵੰਡ ਪਾਉਣਾ। ਹਾਂ, ਪਾਉਂਦੇ ਵੰਡ, ਗਾਈਆਂ ਚੋ ਲਈਆਂ ਨਾ, ਬਾਅਦ ਚ ਪਾਵਾਂਗੇ ਵੰਡ। ਰੱਖ ਦੇ ਇੱਥੇ, ਉੱਥੇ ਰੱਖ ਦੇ। ਹਾਂ, ਚੱਲ ਆ ਜਾ। ਵੈਰੀ ਗੁੱਡ, ਬਹੁਤ ਬੀਬਾ। ਕੀ ਆ ਤੂੰ ਮਾਰ ਦਿੰਦੇ। ਹਾਂਜੀ, ਚਲ ਬੰਦ ਕਰ ਦੇ ਇਹਨੂੰ। ਚੈੱਕ ਕਰੋ ਜੀ, ਆਹ ਬਾਲਟੀ ਤੇ ਆ ਜਿਹੜਾ ਇਹ ਵੱਛੀ ਦਾ ਚੋਇਆ ਜੀ, ਉਹਨੂੰ ਬੋਤਲਾਂ ਚੁੰਘਾਉਂਦੇ ਆ। ਤੇ ਸਾਹੀਵਾਲ ਦੀ ਵੱਛੀ ਗਾਈ ਆ ਆਪਣੀ, ਠੰਡੀ ਸੀਲ ਆ, ਬੱਚਾ ਅਗਾੜੀ ਬੰਦ ਉਹ ਤੇ ਮਗਰ ਜਿਹੜਾ ਵੱਛੀ ਆ, ਇਹ ਆ ਜਰਸੀ ਦੀ। ਇਹ ਵੀ ਟੀਕਾ ਚੰਗਾ ਲਵਾਇਆ ਸੀ ਆਪਾਂ। ਤੇ ਜੇ ਕਿਸੇ ਵੀਰ ਭਰਾ ਨੇ ਲੈਣੀ ਹੋਈ ਤੇ ਦੱਸ ਦਿਓ, ਠੀਕ ਆ ਜੀ। ਤੇ ਚਲੋ ਹਾਂਜੀ, ਬਾਕੀ ਮਿਲਦੇ ਆ ਤੁਹਾਨੂੰ ਫਿਰ ਅਗਲੇ ਵਲੋਗ ਦੇ। ਅੱਜ ਦਾ ਵਲੋਗ ਜਿਹੜਾ ਸੀ ਉਹ ਗਾਈ ਤੇ, ਠੀਕ ਹਾਂ।
ਹਾਂ, ਦੁੱਧ ਪਿਆਉਣਾ ਇਹਨੂੰ ਉਹਨਾਂ ਨੂੰ ਬਦਲ ਪਏਂਗੀ। ਮਾਰਦੀ ਆ? ਨਹੀਂ ਮਾਰਦੀ ਥੋੜਾ, ਉਹ ਲਾਡ ਕਰਦੀ ਆ। ਹੈ ਚਲੋ ਜੀ, ਬਾਏ ਕਰਦੇ, ਬਾਏ ਕਰਦੇ, ਬਾਏ ਕਰਦੇ, ਬਾਏ। ਆ ਭੁੰਡੀ ਜੀ। ਚਲੋ ਜੀ, ਠੀਕ ਆ ਜੀ।